ਜਦੋਂ ਸਰਕਾਰਾਂ ਨਜ਼ਰ ਨਾ ਆਉਣ ਤਾਂ ਲੋਕਾਂ ਨੂੰ ਖੁਦ ਹੀ ਉਪਰਾਲੇ ਕਰਨੇ ਪੈਂਦੇ ਨੇ। ਇਹੋ ਹਾਲ ਹਲਕਾ ਸ਼ੁਤਰਾਣਾ ਦੇ ਨੇੜਲੇ ਪਿੰਡਾਂ ਵਿੱਚ ਵੇਖਣ ਨੂੰ ਮਿਲ ਰਿਹਾ ਹੈ। ਹੜ੍ਹਾਂ ਦੀ ਮਾਰ ਤੋਂ ਬਚਾਉਣ ਲਈ ਲੋਕਾਂ ਨੇ ਘੱਗਰ ਉੱਪਰ ਬੰਨ੍ਹ ਦੀ ਉਸਾਰੀ ਖੁਦ ਹੀ ਸ਼ੁਰੂ ਕਰ ਦਿੱਤੀ ਹੈ। ਜਿੱਥੇ ਟਰੈਕਟਰ ਅਤੇ ਹੋਰ ਮਸ਼ੀਨਰੀ ਨਹੀਂ ਪਹੁੰਚਦੀ, ਉੱਥੇ ਲੋਕ ਖੁਦ ਹੀ ਬੰਨ੍ਹ ਦੀ ਉਸਾਰੀ ਕਰ ਰਹੇ ਨੇ। ਇਸ ਕੰਮ ਵਿੱਚ ਵੱਖ-ਵੱਖ ਜਥੇਬੰਦੀਆਂ ਸਰਗਰਮ ਵਿਖਾਈ ਦੇ ਰਹੀਆਂ ਨੇ ਅਤੇ ਲੋਕਾਂ ਨੇ ਇਸ ਕੰਮ ਲਈ ਫੰਡ ਵੀ ਖੁਦ ਇਕੱਠਾ ਕੀਤਾ ਹੈ।
ਸਾਥੀਓ, ਤੁਸੀਂ ਦੇਖ ਰਹੇ ਹੋ ਹਰਚੰਦਪੁਰੇ ਦਾ ਜਿਹੜਾ ਬੰਨ੍ਹ ਹੈਗਾ ਬੰਨ੍ਹਿਆ ਜਾ ਰਿਹਾ ਤੇ ਇੱਥੇ ਟਰੈਕਟਰ ਜਾਂ ਮਸ਼ੀਨ ਵਗੈਰਾ ਦਾ ਆਉਣਾ ਸੰਭਵ ਨਹੀਂ ਹੈ। ਇਸ ਕਰਕੇ ਸਾਥੀ ਕਹੀਆਂ ਨਾਲ ਮਿੱਟੀ ਪੁੱਟ ਰਹੇ ਨੇ ਤੇ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਥੈਲਿਆਂ ਦੇ ਰਾਹੀਂ, ਤਸਲਿਆਂ ਦੇ ਰਾਹੀਂ, ਬਾਟਿਆਂ ਰਾਹੀਂ ਲਗਾਤਾਰ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਅੱਜ ਡੈਮੋਕ੍ਰੈਟਿਕ ਟੀਚਰਜ਼ ਫਰੰਟ ਵੱਲੋਂ ਅਧਿਆਪਕ ਸਾਥੀਆਂ ਦੇ ਸਹਿਯੋਗ ਨਾਲ ਇਸ ਜਗ੍ਹਾ ਤੇ ਉੱਤੇ ਪਾਣੀ ਦੀ, ਫਰੂਟ ਦੀ ਤੇ ਨਾਲ ਦੀ ਨਾਲ ਜਿਹੜਾ ਬਿਸਕਟ ਵਗੈਰਾ ਦੀ ਸੇਵਾ ਕੀਤੀ ਆ। ਬਾਕੀ ਦਾ ਸਾਰਾ ਸਟਾਕ ਅਸੀਂ ਜਿੱਥੇ ਪਿੰਡ ਨੂੰ ਸੜਕ ਜਾਂਦੀ, ਉਹ ਸੜਕ ਦੇ ਲਾਗੇ ਜਮ੍ਹਾਂ ਕਰਾ ਚੁੱਕੇ ਹੈਗੇ ਆ। ਪਰ ਇਹ ਜਿਹੜਾ ਲਗਭਗ ਅੱਧਾ ਕਿਲੋਮੀਟਰ ਦਾ ਰਸਤਾ ਪੈਦਲ ਚੱਲ ਕੇ ਪਹੁੰਚੇ ਨੇ ਸਾਥੀ ਖੇਤਾਂ ਦੇ ਵਿੱਚੋਂ, ਗਾਰ ਦੇ ਵਿੱਚੋਂ, ਤਾਂ ਹੁਣ ਇੱਥੇ ਜਿਹੜਾ ਜ਼ੀਰੋ ਪੁਆਇੰਟ ਕਹਿ ਸਕਦੇ ਹਾਂ ਅਸੀਂ, ਜਿੱਥੇ ਸਾਥੀ ਕੰਮ ਤੇ ਲੱਗੇ ਨੇ ਮੋਰਚੇ ਦੇ ਉੱਤੇ, ਉੱਥੇ ਪਹੁੰਚੇ ਨੇ ਸਾਥੀ। ਸੋ ਇਹਨਾਂ ਸਾਰੇ ਸਾਥੀਆਂ ਦਾ ਜਿਹੜੇ ਦੁੱਖ ਦੀ ਘੜੀ ਦੇ ਵਿੱਚ ਆਪਣੇ ਕੰਮਕਾਰ ਛੱਡ ਕੇ ਸਰਬੱਤ ਦੇ ਭਲੇ ਲਈ ਇੱਥੇ ਯਤਨਸ਼ੀਲ ਨੇ, ਉਹਨਾਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਖਾਸ ਤੌਰ ਤੇ ਕੋਈ ਜਥੇਬੰਦੀਆਂ ਨੇ ਜਿਹੜੀਆਂ ਮਦਦ ਲੈ ਕੇ ਆ ਰਹੀਆਂ ਨੇ, ਉਹਨਾਂ ਦਾ ਵੀ ਸਹਿਯੋਗ ਆ, ਪਰ ਸਭ ਤੋਂ ਵੱਡਾ ਰੋਲ ਇਹਨਾਂ ਸਾਥੀਆਂ ਦਾ ਜਿਹੜੇ ਮਿੱਟੀ ਨਾਲ ਮਿੱਟੀ ਹੋ ਕੇ ਲਗਾਤਾਰ ਆਪਣੇ ਇਲਾਕੇ ਨੂੰ ਡੁੱਬਣ ਤੋਂ ਬਚਾਉਣ ਦੇ ਲਈ ਯਤਨਸ਼ੀਲ ਨੇ। ਸੋ ਸਾਰੇ ਪੰਜਾਬ ਦੇ ਵਿੱਚ ਅੱਜ ਜਦੋਂ ਸਰਕਾਰ ਕਿਤੇ ਸਾਨੂੰ ਨਜ਼ਰ ਨਹੀਂ ਆ ਰਹੀ ਤਾਂ ਉਸ ਸਮੇਂ ਲੋਕ ਹੀ ਲੋਕਾਂ ਦੀ ਬਾਂਹ ਫੜ ਰਹੇ ਹੈਗੇ ਨੇ। ਇਸ ਕਰਕੇ ਜਿਹੜਾ ਕੰਮ ਲੋਕ ਕਰ ਸਕਦੇ ਹਨ, ਜਿਨ੍ਹਾਂ ਕੋਲੇ ਬਹੁਤ ਥੋੜ੍ਹੇ ਸਾਧਨ ਨੇ, ਸਰਕਾਰਾਂ ਨੂੰ ਸਵਾਲ ਕਰਨਾ ਬਣਦਾ ਹੈਗਾ ਕਿ ਸਮਾਂ ਰਹਿੰਦੇ ਸਰਕਾਰਾਂ ਇਸ ਕੰਮ ਨੂੰ ਕਿਉਂ ਨਹੀਂ ਆਪਣੇ ਹੱਥ 'ਚ ਲੈਂਦੀਆਂ। ਜਿਨ੍ਹਾਂ ਕੋਲੇ ਪੂਰੇ ਦਾ ਪੂਰਾ ਤੰਤਰ ਆ, ਜਿਨ੍ਹਾਂ ਨੂੰ ਪੰਜਾਬ ਦੀ ਵਾਗਡੋਰ ਸੰਭਾਲੀ ਹੈ, ਉਹਨਾਂ ਸਰਕਾਰਾਂ ਨੂੰ ਵੀ ਸਾਨੂੰ ਸਵਾਲ ਕਰਨਾ ਚਾਹੀਦਾ। ਪਰ ਅੱਜ ਜਦੋਂ ਲੋਕ ਲੋਕਾਂ ਨਾਲ ਖੜ੍ਹੇ ਨੇ ਤਾਂ ਇਹ ਸਮੇਂ ਸਾਨੂੰ ਸਾਥੀਆਂ ਦਾ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ।
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ੇਰ ਸਿੰਘ ਕਾਕੜਾ, ਕਿਰਤੀ ਕਿਸਾਨ ਯੂਨੀਅਨ ਬਲਾਕ ਪ੍ਰਧਾਨ ਸਮਾਣਾ, ਜੋ ਕਿ ਅੱਜ ਇੱਥੇ ਹਰਚੰਦਪੁਰਾ ਜੋ ਘੱਗਰ ਦਾ ਬੰਨ੍ਹ ਹੈ, ਇਹ ਖਤਰੇ ਤੋਂ ਉੱਪਰ ਚੱਲ ਰਿਹਾ ਹੈ, ਇਸ ਵਾਸਤੇ ਕਿ ਇੱਥੇ ਬਹੁਤ ਸੰਗਤ ਲੱਗੀ ਹੋਈ ਹੈ ਕਿ ਉਸ ਨੂੰ ਮਜ਼ਬੂਤ ਕਰਨ ਵਾਸਤੇ ਵੀ ਬੰਨ੍ਹ ਕਿਤੇ ਟੁੱਟ ਨਾ ਜਾਏ ਤੇ ਜ਼ਿਮੀਂਦਾਰ ਭਰਾਵਾਂ ਦੀ ਕੋਈ ਫਸਲ ਨਾ ਮਰ ਜਾਏ ਤੇ ਘਰਾਂ ਦੇ ਵਿੱਚ ਪਾਣੀ ਨਾ ਵੜ ਜਾਏ। ਜਿਹੜੇ ਵੀਰ ਇੱਥੇ ਸੇਵਾ ਕਰ ਰਹੇ ਨੇ, ਉਹਨਾਂ ਵਾਸਤੇ ਸਾਡੇ ਟੀਚਰ ਯੂਨੀਅਨ ਦੇ ਆਗੂ ਸਾਹਿਬਾਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਕਿ ਉਹਨਾਂ ਵਾਸਤੇ ਪਾਣੀ, ਫਰੂਟ, ਬਿਸਕੁਟਾਂ ਦੀ ਸੇਵਾ ਲੈ ਕੇ ਇੱਥੇ ਘੱਗਰ ਦੇ ਬੰਨ੍ਹ ਤੇ ਪਹੁੰਚੇ ਨੇ, ਤਾਂ ਜੋ ਜਿਹੜੇ ਮੁਸੀਬਤ ਵਿੱਚ ਫਸੇ ਲੋਕ ਨੇ ਉਹਨਾਂ ਨੂੰ ਵੱਧ ਤੋਂ ਵੱਧ। ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਸਾਰੇ ਪਿੰਡਾਂ ਵਾਲਿਆਂ ਨੂੰ ਮੈਂ ਬੇਨਤੀ ਕਰਦਾ ਕਿ ਜਿੰਨਾ ਵੀ ਹੋ ਸਕੇ, ਜਿੱਥੇ ਵੀ ਇਹ ਹਾਲਾਤ ਪੈਦਾ ਹੋਏ ਨੇ, ਉੱਥੇ ਸਾਰੇ ਹੀ ਆਪੋ ਆਪਣਾ ਸਹਿਯੋਗ ਜਿੰਨੇ ਜੋਗਾ ਕੋਈ ਹੈ ਉਹਨਾਂ ਦਾਨ ਕਰੇ ਤੇ ਇਹਨਾਂ ਲੋਕਾਂ ਦੀ, ਇਹਨਾਂ ਵੀਰਾਂ ਦੀ ਅਸੀਂ ਮਦਦ ਕਰ ਸਕੀਏ। ਇੰਨਾ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੈਂ ਰਜਿੰਦਰ ਸਮਾਣਾ ਡੀਟੀਏ ਪਟਿਆਲਾ ਤੋਂ। ਅੱਜ ਅਸੀਂ ਇੱਥੇ ਹਰਚੰਦਪੁਰਾ ਘੱਗਰ ਦੇ ਉੱਤੇ ਸੇਵਾ ਲੈ ਕੇ ਪਹੁੰਚੇ ਹੈਗੇ ਹਾਂ, ਕਿਉਂਕਿ ਪਾਣੀ ਦਾ ਪੱਧਰ ਇੱਥੇ ਰਾਤ ਵਧਣ ਕਰਕੇ ਅ, ਅ, ਕਿਨਾਰੇ ਨੇ ਜਿਹੜੇ ਪਾਣੀ ਕਿਨਾਰਿਆਂ ਦੇ ਨਾਲ ਜਾ ਰਿਹਾ, ਲੋਕ ਕਿਨਾਰਿਆਂ ਦੀ ਸੇਵਾ ਤੇ ਲੱਗੇ ਹੋਏ ਹੈਗੇ ਨੇ। ਅੱਜ ਅਸੀਂ ਇੱਥੇ ਅਧਿਆਪਕਾਂ ਦੇ ਸਹਿਯੋਗ ਦੇ ਨਾਲ ਜੋ ਰਾਸ਼ੀ ਇਕੱਠੀ ਕੀਤੀ ਹੈ, ਉਸ ਦੇ ਵਿੱਚੋਂ ਇੱਥੇ ਅੱਜ ਅਸੀਂ ਪਾਣੀ ਤੇ ਫਰੂਟ ਤੇ ਬਿਸਕਟਾਂ ਦੀ ਸੇਵਾ ਲੈ ਕੇ ਪਹੁੰਚੇ ਹੈਗੇ ਹਾਂ। ਤਾਂ ਇਸ ਦੇ ਨਾਲ ਹੀ ਜਿਹੜਾ ਤੇਈਪੁਰ ਬੰਨ੍ਹ ਹੈਗਾ, ਉੱਥੇ ਵੀ ਅ, ਹਾਲਾਤ ਇਸ ਕਿਸਮ ਦੇ ਹੀ ਹੈਗੇ ਨੇ। ਉੱਥੇ ਵੀ ਲੋਕ ਟਰੈਕਟਰਾਂ ਦੇ ਨਾਲ ਅ, ਬੰਨ੍ਹ ਨੂੰ ਉੱਚਾ ਕਰਨ ਦੇ ਵਿੱਚ ਲੱਗੇ ਹੋਏ ਹੈਗੇ ਨੇ। ਉੱਥੇ ਵੀ ਅਸੀਂ ਕੇ ਕੇ ਯੂ ਦੇ ਨਾਲ ਰਲ ਕੇ ਟਰੈਕਟਰ ਦੀ ਸੇਵਾ ਦੇ ਵਿੱਚ ਉੱਥੇ ਅਸੀਂ ਟਰੈਕਟਰਾਂ ਦੇ ਵਿੱਚ ਡੀਜ਼ਲ ਵਗੈਰਾ ਦੀ ਸੇਵਾ ਜਿਹੜੀ ਉਹ ਨਿਭਾ ਰਹੇ ਹੈਗੇ ਹਾਂ। ਤੇ ਜਿਹੜੇ ਅਧਿਆਪਕ ਸਾਥੀਆਂ ਨੇ ਇਸ ਕੰਮ ਦੇ ਲਈ ਸਾਡੇ ਨਾਲ ਸਹਿਯੋਗ ਕੀਤਾ, ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਅਪੀਲ ਵੀ ਕਰਦੇ ਹਾਂ ਅਧਿਆਪਕਾਂ ਨੂੰ ਕਿ ਹੋਰ ਵੀ ਅੱਗੇ ਤੋਂ ਵੱਧ ਤੋਂ ਵੱਧ ਅ, ਅ, ਇਸ ਸੇਵਾ ਦੇ ਵਿੱਚ ਅੱਗੇ ਆਉਣ, ਤਾਂ ਜੋ ਇਸ ਦੁੱਖ ਦੀ ਘੜੀ ਦੇ ਵਿੱਚ ਜਿੰਨਾ ਵੱਧ ਤੋਂ ਵੱਧ ਆਪਾਂ ਪੰਜਾਬੀਆਂ ਦੇ ਨਾਲ ਜਾਂ ਪੀੜਤ ਲੋਕਾਂ ਦੇ ਨਾਲ ਖੜ੍ਹ ਸਕਦੇ ਹਾਂ, ਉਹ ਮਤਲਬ ਕਿ ਚੰਗਾ ਹੋਊਗਾ। ਧੰਨਵਾਦ।